ਨਾਇ ਸੁਣਿਐ ਸਭ ਸਿੱਧ ਹੈ।
ਪਰਮੇਸ਼ਰ ਦਾ ਨਾਮ ਸੁਣਨੇ ਕਰਕੇ ਸਾਰੀਆਂ ਸਿੱਧੀਆਂ ਅਠਾਰਾਂ ਅਣਮਾ ਮਹਿਮਾ ਆਦਿਕ ਪ੍ਰਾਪਤ ਹੁੰਦੀਆਂ, ਮੁਕਤੀਆਂ ਵੀ ਸਾਰੀਆਂ।
ਰਿੱਧ ਪਿੱਛੈ ਆਵੈ।
ਰਿੱਧੀਆਂ ਵੀ ਅੰਨ ਦੀ ਅਤੋਟਤਾ ਵਧਾ ਲੈਣੀ, ਇਹ ਪਿੱਛੇ ਤੁਰੀਆਂ ਫਿਰਦੀਆਂ ਆਉਂਦੀਆਂ ਹਨ।
ਨਾਇ ਸੁਣਿਐ ਨੌ ਨਿਧ ਮਿਲੈ।
ਨਾਮ ਦੇ ਸੁਣਨੇ ਕਰਕੇ ਨੌ ਨਿਧੀਆਂ ਅਸਨ ਬਸਨ ਆਦਿਕ ਮਿਲ ਜਾਂਦੀਆਂ ਹਨ।
ਮਨ ਚਿੰਦਿਆ ਪਾਵੈ।
ਜੋ ਮਨ 'ਚ ਧਰਮ ਅਰਥ ਕਾਮ ਮੋਖ ਦੀ ਚਿਤਵਨੀ ਹੁੰਦੀ ਹੈ, ਉਹ ਵੀ ਮਹਾਰਾਜ ਦੀ ਕਿਰਪਾ ਕਰਕੇ ਪਾ ਲੈਂਦਾ ਹੈ।
ਨਾਇ ਸੁਣਿਐ ਸੰਤੋਖ ਹੋਏ।
ਮਹਾਰਾਜ ਦਾ ਨਾਮ ਸਰਵਣ ਕਰਕੇ ਸੰਤੋਖ ਹੋ ਜਾਂਦਾ ਚਿੱਤ 'ਚ।
ਕਵਲਾ ਚਰਨ ਧਿਆਵੈ।
ਲక్ష్ਮੀ ਉਹਦੇ ਚਰਨਾਂ ਨੂੰ ਧਿਆਉਣ ਲੱਗ ਜਾਂਦੀ ਮਾਈਕੀ ਲੋਕ।
ਨਾਇ ਸੁਣਿਐ ਸਹਿਜ ਊਪਜੈ।
ਨਾਮ ਦੇ ਸਰਵਣ ਕਰਨੇ ਕਰਕੇ ਗਿਆਨ ਪੈਦਾ ਹੁੰਦਾ ਹੈ।
ਸਹਜੇ ਸੁਖ ਪਾਵੈ।
ਗਿਆਨ ਕਰਕੇ ਸੁਖ ਸਰੂਪ ਦੇ ਤਾਈਂ ਪਾ ਲੈਂਦਾ।